ਇੱਕ ਚਰਚਿਤ ਵਿਅਕਤੀ ਨੇ ਭਾਰਤ 'ਚ, ਨਿਤੀਸ਼ ਕੁਮਾਰ ਜੀ, ਜਿਹੜੇ ਕਈ ਵਾਰ ਮੁੱਖ ਮੰਤਰੀ ਬਣੇ, ਹੁਣ ਵੀ ਮੁੱਖ ਮੰਤਰੀ ਹੈ ਬਿਹਾਰ ਦੇ। ਉਹ ਇੱਕ ਸਮਾਗਮ ਦੇ ਦੌਰਾਨ ਡਿਗਰੀਆਂ ਵੰਡਦੇ ਹੋਏ ਇੱਕ ਮੁਸਲਮਾਨ ਡਾਕਟਰ ਬੇਟੀ ਦੇ ਚਿਹਰੇ ਤੋਂ ਨਕਾਬ ਉਤਾਰਦੇ ਹੈ। ਕੁਮਾਰ ਨੂੰ ਬਿਨਾਂ ਸ਼ਰਤ ਉਸ ਬੇਟੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਇਹ ਸਿਰਫ ਇੱਕ ਮੁਸਲਮਾਨ ਬੇਟੀ ਦਾ ਮਸਲਾ ਨਹੀਂ ਹੈ, ਇਹ ਪੂਰੀ ਦੁਨੀਆ ਦੀ ਬੇਟੀਆਂ ਦਾ ਮਸਲਾ ਹੈ। ਭਾਵੇਂ ਤੁਸੀਂ ਨਕਾਬ ਪਾ ਲਓ, ਭਾਵੇਂ ਤੁਸੀਂ ਪੈਂਟ ਸ਼ਰਟ ਪਾ ਲਓ ਤੇ ਭਾਵੇਂ ਤੁਸੀਂ ਆਪਣੇ ਧਰਮ ਦੇ ਲਿਬਾਸ ਦੇ ਵਿੱਚ ਰਹੋ, ਸਾਡਾ ਦੇਸ਼ ਜਿਹੜਾ ਉਹ ਸਾਰਿਆਂ ਨੂੰ ਉਹਨਾਂ ਦੇ ਤਰੀਕੇ ਨਾਲ ਜੀਣ ਦਾ ਹੱਕ ਦਿੰਦਾ ਹੈ। ਜਾਂ ਤਾਂ ਉਹਦਾ ਇਜ਼ਹਾਰ ਕਰਦੇ ਪਏ ਨੇ ਜਾਂ ਫਿਰ ਉਹ ਦਿਮਾਗੀ ਤੌਰ ਤੇ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਗੱਲ ਚੱਲਦੀ ਪਈ ਹੈ, ਤੇ ਇਸ ਲਈ ਇਹਦੇ ਦੇ ਉੱਤੇ ਤਾਂ ਉਹ ਆਪ ਹੀ ਜ਼ਿਆਦਾ ਸਪਸ਼ਟੀਕਰਨ ਦੇ ਸਕਦੇ। ਸਾਰੇ ਹੀ ਲੋਕਾਂ ਨੂੰ ਇਹਦੀ ਵਿਰੋਧਤਾ ਕਰਨੀ ਚਾਹੀਦੀ, ਕੰਡੈਮ ਕਰਨਾ ਚਾਹੀਦਾ ਔਰ ਸੀਐਮ ਬਿਹਾਰ ਨੂੰ ਜਿਹੜਾ ਇੱਥੇ ਮਾਫੀ ਮੰਗਣੀ। ਅਗਰ ਕੋਈ ਬੇਟੀ ਆਪਣੇ ਤਰੀਕੇ ਦੇ ਨਾਲ ਆਪਣੇ ਲਿਬਾਸ 'ਚ ਆ ਰਹੀ ਹੈ ਤੇ ਤੁਸੀਂ ਉਹਦੇ ਲਿਬਾਸ ਤੇ ਨਾ ਸਿਰਫ ਟਿੱਪਣੀ ਕਰ ਰਹੇ ਹੋ, ਬਲਕਿ ਉਹਦੇ ਚਿਹਰੇ ਤੋਂ ਨਕਾਬ ਵੀ ਉਤਾਰਨ ਦੀ ਬੇਅਦਬੀ ਜਿਹੜੀ ਹੈ ਕਰ ਰਹੇ ਹੋ। ਤੇ ਇਸ ਲਈ ਇਹ ਮਸਲਾ ਸਿਰਫ ਇੱਕ ਮੁਸਲਮਾਨ ਧੀ ਦਾ ਨਹੀਂ ਹੈ, ਸਿਰਫ ਇਹ ਪੂਰੀਆਂ ਬੇਟੀਆਂ ਦਾ ਮਸਲਾ ਹੈ। ਉੱਥੇ ਤੇ ਬਿਹਾਰ ਦੇ ਜਿਹੜੇ ਬੜੇ ਕਿ ਇਹ ਬੜੀ ਬੇਅਦਬੀ ਦੀ ਗੱਲ ਹੈ। ਕੱਲ੍ਹ ਨੂੰ ਕੋਈ ਬੇਟੀ ਦਸਤਾਰ ਸਜਾਏ, ਕੋਈ ਬੇਟੀ ਸਿਰ ਤੇ ਆਂਚਲ ਰੱਖੇ, ਕੋਈ ਬੇਟੀ ਟਿੱਕਾ ਲਾਏ, ਕੋਈ ਸਿੰਦੂਰ ਲਾਏ, ਤੁਸੀਂ ਕੌਣ ਹੁੰਨੇ ਹੋ ਉਹਨੂੰ ਦੱਸਣ ਵਾਲੇ ਕਿ ਤੂੰ ਆਪਣੇ ਧਰਮ ਤੇ ਨਹੀਂ ਚੱਲ ਸਕਦੀ?
Ludhiana ਵਿੱਚ ਜਾਮਾ ਮਸਜਿਦ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦਾ ਕਾਰਨ ਕੀ ਹੈ, ਸਾਰਾ ਜਾਣ ਲਿਆ। ਮੁਹੰਮਦ ਜੀ ਮੇਰੇ ਨਾਲ। ਸਰ, ਕੀ ਪ੍ਰੈਸ ਕਾਨਫਰੰਸ ਦਾ ਕਾਰਨ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਔਰ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਇੱਕ ਚਰਚਿਤ ਵਿਅਕਤੀ ਨੇ ਭਾਰਤ 'ਚ, ਨਿਤੀਸ਼ ਕੁਮਾਰ ਜੀ, ਜਿਹੜੇ ਕਈ ਵਾਰ ਮੁੱਖ ਮੰਤਰੀ ਬਣੇ, ਹੁਣ ਵੀ ਮੁੱਖ ਮੰਤਰੀ ਹੈ ਬਿਹਾਰ ਦੇ। ਉਹ ਇੱਕ ਸਮਾਗਮ ਦੇ ਦੌਰਾਨ ਡਿਗਰੀਆਂ ਵੰਡਦੇ ਹੋਏ ਇੱਕ ਮੁਸਲਮਾਨ ਡਾਕਟਰ ਬੇਟੀ ਦੇ ਚਿਹਰੇ ਤੋਂ ਨਕਾਬ ਉਤਾਰਦੇ ਹੈ। ਇਹ ਘਟਨਾ ਇਸ ਵੇਲੇ ਪੂਰੀ ਦੁਨੀਆ 'ਚ ਚਰਚਾ ਦਾ ਵਿਸ਼ੇ ਹੈ। ਅਸੀਂ ਪੰਜਾਬ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਨਿਤੀਸ਼ ਕੁਮਾਰ ਨੂੰ ਬਿਨਾਂ ਸ਼ਰਤ ਉਸ ਬੇਟੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਇਹ ਸਿਰਫ ਇੱਕ ਮੁਸਲਮਾਨ ਬੇਟੀ ਦਾ ਮਸਲਾ ਨਹੀਂ ਹੈ, ਇਹ ਪੂਰੀ ਦੁਨੀਆ ਦੀ ਬੇਟੀਆਂ ਦਾ ਮਸਲਾ ਹੈ। ਭਾਰਤ ਦੀ ਸਭ ਤੋਂ ਬੜੀ ਵਿਸ਼ੇਸ਼ਤਾ ਅਨੇਕਤਾ 'ਚ ਏਕਤਾ ਦੀ ਹੈ, ਯਾਨੀ ਸਾਡੀ ਡੈਮੋਕ੍ਰੇਸੀ ਤੁਹਾਨੂੰ ਹੱਕ ਦਿੰਦੀ ਹੈ ਕਿ ਤੁਸੀਂ ਆਪਣੇ ਸਿਰ ਤੇ ਦਸਤਾਰ ਸਜਾਓ, ਭਾਵੇਂ ਤੁਸੀਂ ਆਂਚਲ ਰੱਖੋ ਸਿਰ ਦੇ ਉੱਤੇ, ਭਾਵੇਂ ਤੁਸੀਂ ਨਕਾਬ ਪਾ ਲਓ, ਭਾਵੇਂ ਤੁਸੀਂ ਪੈਂਟ ਸ਼ਰਟ ਪਾ ਲਓ ਤੇ ਭਾਵੇਂ ਤੁਸੀਂ ਆਪਣੇ ਧਰਮ ਦੇ ਲਿਬਾਸ ਦੇ ਵਿੱਚ ਰਹੋ। ਸਾਡਾ ਦੇਸ਼ ਜਿਹੜਾ ਉਹ ਸਾਰਿਆਂ ਨੂੰ ਉਹਨਾਂ ਦੇ ਤਰੀਕੇ ਨਾਲ ਜੀਣ ਦਾ ਹੱਕ ਦਿੰਦਾ ਹੈ। ਤੇ ਇਹ ਮੁੱਖ ਮੰਤਰੀ ਨੂੰ ਕਿਹਨੇ ਸਮਝਾ ਦਿੱਤਾ ਕਿ ਅਗਰ ਕੋਈ ਬੇਟੀ ਆਪਣੇ ਤਰੀਕੇ ਦੇ ਨਾਲ ਆਪਣੇ ਲਿਬਾਸ 'ਚ ਆ ਰਹੀ ਹੈ ਤੇ ਤੁਸੀਂ ਉਹਦੇ ਲਿਬਾਸ ਤੇ ਨਾ ਸਿਰਫ ਟਿੱਪਣੀ ਕਰ ਰਹੇ ਹੋ, ਬਲਕਿ ਉਹਦੇ ਚਿਹਰੇ ਤੋਂ ਨਕਾਬ ਵੀ ਉਤਾਰਨ ਦੀ ਬੇਅਦਬੀ ਜਿਹੜੀ ਹੈ ਕਰ ਰਹੇ ਹੋ। ਤੇ ਮੈਂ ਸਮਝਦਾ ਕਿ ਸਾਰੇ ਹੀ ਲੋਕਾਂ ਨੂੰ ਇਹਦੀ ਵਿਰੋਧਤਾ ਕਰਨੀ ਚਾਹੀਦੀ, ਕੰਡੈਮ ਕਰਨਾ ਚਾਹੀਦਾ ਔਰ ਸੀਐਮ ਬਿਹਾਰ ਨੂੰ ਜਿਹੜਾ ਇੱਥੇ ਮਾਫੀ ਮੰਗ ਲੈਣੀ ਚਾਹੀਦੀ।
ਅੱਛਾ, ਅ, ਆਖਿਰਕਾਰ ਜਦੋਂ ਜਦੋਂ ਤੋਂ ਸਨਮਾਨਿਤ ਕਰ ਰਹੇ ਸੀਗੇ, ਕੀ ਲੱਗਦਾ ਕਿ ਕੀ ਮਨ ਦੇ ਵਿੱਚ ਸੋਚੋ ਸੋਚ ਕੇ ਇਹ ਕਿਉਂ ਇਹੋ ਜਿਹਾ ਵਿਚਾਰ?
ਦੇਖੋ, ਇਹ ਤਾਂ ਹੁਣ ਉਹਨਾਂ ਦੇ ਮਨ ਦੀ ਉਹਨਾਂ ਨੂੰ ਪਤਾ ਹੋਣਾ, ਲੇਕਿਨ ਜੋ ਜ਼ਾਹਿਰੀ ਤੌਰ ਤੇ ਨਜ਼ਰ ਆਉਂਦਾ ਹੈ, ਦੋ ਚੀਜ਼ਾਂ ਹੈ ਕਿ ਜਾਂ ਤਾਂ ਅੰਦਰ ਦਿਲ 'ਚ ਨਫ਼ਰਤ ਛੁਪੀ ਹੋਈ ਹੈ ਉੱਥੇ ਦੇ ਅਲੱਗ ਘੱਟ ਗਿਣਤੀਆਂ ਦੀ, ਜਾਂ ਤਾਂ ਉਹਦਾ ਇਜ਼ਹਾਰ ਕਰਦੇ ਪਏ ਨੇ, ਜਾਂ ਫਿਰ ਉਹ ਦਿਮਾਗੀ ਤੌਰ ਤੇ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਗੱਲ ਚੱਲਦੀ ਪਈ ਹੈ।
ਲੱਗਦਾ ਨਹੀਂ ਸਰ, ਕਹਿ ਸਕਦੇ ਹਾਂ।
ਤੇ ਇਸ ਲਈ ਇਹਦੇ ਦੇ ਉੱਤੇ ਤਾਂ ਉਹ ਆਪ ਹੀ ਜ਼ਿਆਦਾ ਸਪਸ਼ਟੀਕਰਨ ਦੇ ਸਕਦੇ। ਲੇਕਿਨ ਬਿਹਾਰ ਦੀ ਜਨਤਾ ਨੂੰ ਕਹਿਣਾ, ਉੱਥੇ ਦੇ ਸਾਰੇ ਐਮ ਐਲ ਏਜ਼ ਨੂੰ, ਇਹਨਾਂ ਦੀ ਪਾਰਟੀ ਨੂੰ ਕਹਿਣਾ ਮੈਂ ਚਾਹੁੰਦਾ ਕਿ ਇਹ ਬੜੀ ਬੇਅਦਬੀ ਦੀ ਗੱਲ ਹੈ। ਕੱਲ੍ਹ ਨੂੰ ਕੋਈ ਬੇਟੀ ਦਸਤਾਰ ਸਜਾਏ, ਕੋਈ ਬੇਟੀ ਸਿਰ 'ਤੇ ਆਂਚਲ ਰੱਖੇ, ਕੋਈ ਬੇਟੀ ਟਿੱਕਾ ਲਾਏ, ਕੋਈ ਸਿੰਦੂਰ ਲਾਏ, ਤੁਸੀਂ ਕੌਣ ਹੁੰਦੇ ਹੋ ਉਹਨੂੰ ਦੱਸਣ ਵਾਲੇ ਕਿ ਤੂੰ ਆਪਣੇ ਧਰਮ 'ਤੇ ਨਹੀਂ ਚੱਲ ਸਕਦੀ? ਇਹ ਕੋਈ ਮੁੱਦਾ ਇੱਕ ਧਰਮ ਦਾ ਨਹੀਂ ਹੈ, ਇਹ ਬੇਟੀਆਂ ਦੇ ਆਤਮ ਸਨਮਾਨ ਦਾ ਮਸਲਾ ਹੈ ਤੇ ਬੱਚਿਆਂ ਨੂੰ ਉਹਨਾਂ ਦੇ ਆਤਮ ਸਨਮਾਨ ਦੇ ਮੁਤਾਬਿਕ, ਉਹਨਾਂ ਦੇ ਮੁਤਾਬਿਕ ਜੀਣ ਦੇਣਾ ਚਾਹੀਦਾ।
ਗੱਲਬਾਤ ਚੱਲ ਰਹੀ ਹੈ ਕਿ ਅ, ਉੱਥੇ
ਨਹੀਂ, ਉੱਥੇ ਦੇ ਬਿਹਾਰ ਦੇ ਜਿਹੜੇ ਬੜੇ ਮੌਲਵੀ ਨੇ, ਇਮਾਰਤ ਸ਼ਰੀਆ ਵਾਲੇ, ਉਹ ਲੱਗੇ ਹੋਏ ਨੇ, ਗੱਲਬਾਤ ਕਰ ਰਹੇ ਨੇ, ਲੇਕਿਨ ਉਹ ਬੇਟੀ ਬਿਹਾਰ ਛੱਡ ਚੁੱਕੀ ਹੈ, ਬੰਗਾਲ ਚਲੀ ਗਈ ਹੈ, ਕਲਕੱਤੇ। ਤੇ ਮੈਂ ਸਮਝਦਾ ਹਾਂ ਕਿ ਬਿਹਾਰ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਦਾ ਇਹ ਜਿਹੜਾ ਪੱਤਰਕਾਰ ਸੰਮੇਲਨ ਹੈ, Ludhiana ਦੀ ਇਤਿਹਾਸਕ ਜਾਮਾ ਮਸਜਿਦ ਵੱਲੋਂ ਇਹ ਬੁਲਾਇਆ ਗਿਆ ਹੈ। ਇਸ ਦੀ ਜ਼ਰੂਰਤ ਤਾਂ ਪਈ ਕਿ ਸਾਡਾ ਭਾਰਤ ਜਿਹੜਾ ਹੈ ਉਹ ਪੂਰੀ ਦੁਨੀਆ 'ਚ ਆਪਣੀ ਵਿਲੱਖਣਤਾ ਜਿਹੜੀ ਡੈਮੋਕ੍ਰੇਸੀ ਦੀ ਵਜ੍ਹਾ ਨਾਲ ਹੈ, ਉਹਦੀ ਵਜ੍ਹਾ ਨਾਲ ਪਹਿਚਾਣਿਆ ਜਾਂਦਾ ਹੈ। ਔਰ ਬੜੇ ਦੁੱਖ ਦੀ ਗੱਲ ਹੈ ਕਿ ਬੀਤੇ ਦੋ ਦਿਨ ਪਹਿਲਾਂ ਭਾਰਤ ਦਾ ਜਿਹੜਾ ਸੂਬਾ ਹੈ ਬਿਹਾਰ, ਔਰ ਬਿਹਾਰ ਨੂੰ ਅਸੀਂ ਆਪਣੇ ਦੇਸ਼ ਦੀ ਰੀੜ੍ਹ ਦੀ ਹੱਡੀ ਵੀ ਕਹਿ ਸਕਦੇ ਹਾਂ, ਬਹੁਤ ਮਜ਼ਬੂਤ ਅੱਛੇ ਲੋਕ ਜਿਹੜੇ ਹੈ ਬਿਹਾਰ ਦੇ ਵਿੱਚ ਰਹਿੰਦੇ ਨੇ ਔਰ ਸਾਰੇ ਹੀ ਕਿਰਤੀ ਲੋਕ ਜਿਹੜੇ ਹਰੇਕ ਸੂਬੇ 'ਚ ਕੰਮ ਕਰਨ ਦੇ ਲਈ ਉਹ ਹਮੇਸ਼ਾ ਹੀ ਅੱਗੇ ਹੁੰਦੇ ਨੇ। ਉਸ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਨਿਤੀਸ਼ ਕੁਮਾਰ ਜੀ, ਉਹਨਾਂ ਨੇ ਪਰਸੋਂ ਇੱਕ ਪ੍ਰੋਗਰਾਮ ਦੇ ਦੌਰਾਨ ਜਿੱਥੇ ਬੱਚਿਆਂ ਨੂੰ ਡਿਗਰੀਆਂ ਵੰਡੀਆਂ ਜਾ ਰਹੀਆਂ ਸੀਗੀਆਂ, ਜਦ ਇੱਕ ਮੁਸਲਮਾਨ ਲੜਕੀ ਜਿਹੜੀ ਕਿ ਡਾਕਟਰ ਬਣੀ ਸੀ, ਉਹ ਆਪਣੀ ਡਿਗਰੀ ਲੈਣ ਦੇ ਲਈ, ਆਨਰ ਲੈਣ ਦੇ ਲਈ ਸੀ ਐਮ ਸਾਹਿਬ ਦੇ ਕੋਲ ਪਹੁੰਚਦੀ ਹੈ ਤੇ ਉਹ ਬੜੀ ਹੀ ਮੈਂ ਕਹਿੰਦਾ ਕਿ ਗੈਰ ਸੰਵਿਧਾਨਕ ਹਰਕਤ ਕਰਦੇ ਹੋਏ ਔਰ ਆਪਣੀ ਉਹਨਾਂ ਦਾ ਜਿਹੜਾ ਇਮੋਸ਼ਨਸ ਹੈ, ਮਤਲਬ ਉਹਨਾਂ ਦੀ ਜਿਹੜਾ ਨਜ਼ਰੀਆ ਹੈ, ਉਹ ਬਿਲਕੁਲ ਹੀ ਧਾਰਮਿਕ ਕੱਟੜਵਾਦ ਦੇ ਉੱਤੇ ਲਿਜਾਂਦੇ ਹੋਏ ਉਹਨਾਂ ਨੇ ਜਦ ਉਸ ਬੇਟੀ ਨੂੰ ਪ੍ਰਸ਼ੰਸਾ ਪੱਤਰ ਜਾਂ ਡਿਗਰੀ ਜੋ ਵੀ ਉਹਨੂੰ ਦਿੱਤੀ, ਉਸ ਵੇਲੇ ਜਦ ਉਹਨੇ ਨਿਕਾਬ ਪਾਇਆ ਹੋਇਆ ਸੀ ਤੇ ਉਹਨਾਂ ਨੇ ਬੜੀ ਬਦਤਮੀਜ਼ੀ ਦੇ ਨਾਲ ਔਰ ਆਪਣੀ ਆਪਣੇ ਅਹੁਦੇ ਦਾ ਧਿਆਨ ਨਾ ਰੱਖਦੇ ਹੋਏ ਉਸ ਬੇਟੀ ਦੇ ਮੂੰਹ ਤੋਂ ਨਿਕਾਬ ਜਿਹੜਾ ਉਤਾਰਿਆ, ਉਹਨੂੰ ਝਟਕੇ ਦੇ ਨਾਲ ਉਸ ਦੇ ਨਿਕਾਬ ਨੂੰ ਖਿੱਚਿਆ। ਇਹ 'ਚ ਮਸਲਾ ਜਿਹੜਾ ਇਸ ਵੇਲੇ ਪੂਰੀ ਦੁਨੀਆ 'ਚ ਚਰਚਾ ਦਾ ਮੌਜ਼ੂ ਹੈ, ਲੇਕਿਨ ਅਸੀਂ ਪੰਜਾਬ ਵੱਲੋਂ ਉਹਨਾਂ ਨੂੰ ਮੰਗ ਕਰਨਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨੂੰ ਚਾਹੀਦਾ ਹੈ ਕਿ ਉਹ ਬਿਨਾਂ ਸ਼ਰਤ ਜਿਹੜਾ ਇਸ ਮਾਮਲੇ ਦੇ ਉੱਤੇ ਮਾਫੀ ਮੰਗਣ, ਕੋਈ ਕਿੰਤੂ ਪਰੰਤੂ ਨਾ ਕਰਨ। ਕੁਝ ਗਲਤੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਸਿਰਫ ਇਹ ਕਹਿ ਦੇਣਾ ਹੀ ਸਭ ਤੋਂ ਪਹਿਲੀ ਜ਼ਰੂਰੀ ਗੱਲ ਹੁੰਦੀ ਹੈ ਕਿ ਇਹ ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਦੁਬਾਰਾ ਇਹ ਨਹੀਂ ਕਰਾਂਗੇ। ਕੁਝ ਲੋਕ ਜਿਹੜੇ ਨੇ ਉਹਨਾਂ ਦੀ ਹਿਮਾਇਤ ਕਰਦੇ ਕੁਛ ਪਏ ਨੇ, ਕੁਝ ਰਾਜਨੇਤਾ ਹਿਮਾਇਤ ਕਰਦੇ ਪਏ ਨੇ। ਉਹ ਸਮਝਦੇ ਵੀ ਇੱਕ ਮੁੱਖ ਮੰਤਰੀ ਹੈ ਔਰ ਅਗਰ ਇਹਨੇ ਕੋਈ ਗਲਤ ਕੰਮ ਕੀਤਾ ਹੈ ਤੇ ਉਲਟਾ ਇਹਨੂੰ ਇਹਨੂੰ ਬਚਾਉਣਾ ਚਾਹੀਦਾ, ਕਿਸੇ ਤਰ੍ਹਾਂ ਡੈਮੇਜ ਕੰਟਰੋਲ ਕਰਨਾ ਚਾਹੀਦਾ। ਤੇ ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਇੱਕ ਵਾਰੀ ਆਪਣੀ ਮਾਂ ਭੈਣ ਨੂੰ ਹੀ ਘਰ ਜਾ ਕੇ ਦੇਖ ਲੈਣ। ਸਾਡੇ ਮੁਲਕ ਦੇ ਵਿੱਚ ਇਹ ਰਿਵਾਜ ਹੈ ਕਿ ਅਗਰ ਕੋਈ ਮੁਸਲਮਾਨ ਬੇਟੀ ਨਕਾਬ ਪੈਂਦੀ ਹੈ ਜਾਂ ਕੋਈ ਸਿੱਖਾਂ ਦੀ ਧੀ ਜਿਹੜੀ ਹੈ ਸਿਰ 'ਤੇ ਦਸਤਾਰ ਸਜਾਉਂਦੀ ਹੈ ਜਾਂ ਕੋਈ ਹਿੰਦੂ ਭੈਣ ਜਿਹੜੀ ਹੈ ਸਿਰ 'ਤੇ ਆਂਚਲ ਲੈ ਕੇ ਤੁਰਦੀ ਹੈ, ਤੇ ਅਸੀਂ ਉਹਨੂੰ ਰਿਸਪੈਕਟ ਦਿੰਦੇ, ਸਤਿਕਾਰ ਦਿੰਦੇ, ਨਾ ਕਿ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦੇ। ਇਸ ਲਈ ਬਿਹਾਰ ਦੇ ਮੁੱਖ ਮੰਤਰੀ ਨੇ ਜੋ ਕੁਝ ਵੀ ਕੀਤਾ ਹੈ, ਇਹ ਸਮਾਜਿਕ ਤੌਰ 'ਤੇ ਵੀ ਕਬੂਲ ਨਹੀਂ ਹੈ, ਧਾਰਮਿਕ ਤੌਰ 'ਤੇ ਵੀ ਕਬੂਲ ਨਹੀਂ ਹੈ, ਕਾਨੂੰਨੀ ਤੌਰ ਦੇ ਉੱਤੇ ਵੀ ਕਬੂਲ ਨਹੀਂ ਹੈ। ਕੋਈ ਵੀ ਬੰਦਾ ਭਾਵੇਂ ਉਹ ਜਿੱਡੇ ਮਰਜ਼ੀ ਵੱਡੇ ਅਹੁਦੇ ਦੇ ਉੱਤੇ ਬੈਠ ਜਾਏ, ਅਗਰ ਉਹ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਦਾ ਹੈ ਤੇ ਮੈਂ ਸਮਝਦਾ ਹਾਂ ਕਿ ਉਹਦਾ ਸੰਗਿਆਨ ਲੈਣਾ ਚਾਹੀਦਾ, ਪੁੱਛ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ। ਤੇ ਹੁਣ ਸਾਰੇ ਮਹਿਲਾ ਆਯੋਗ ਚੁੱਪ ਹੈ, ਬਿਹਾਰ ਵਾਲਾ ਮਹਿਲਾ ਆਯੋਗ ਵੀ ਚੁੱਪ ਹੈ, ਕੇਂਦਰ ਵਾਲਾ ਮਹਿਲਾ ਆਯੋਗ ਵੀ ਚੁੱਪ ਹੈ, ਤੇ ਉੱਦਾਂ ਦਾ ਬੜਾ ਰੌਲਾ ਪਾਉਂਦੇ ਨੇ। ਇੱਕ ਵੱਡਾ ਬੰਦਾ ਜਿਹੜਾ ਆਪਣੇ ਅਹੁਦੇ ਤੇ ਬੈਠ ਕੇ ਇੱਕ ਬੇਟੀ ਦੇ ਨਾਲ ਬਦਤਮੀਜ਼ੀ ਕਰ ਰਿਹਾ, ਉੱਥੇ ਤੁਹਾਡੀ ਜ਼ੁਬਾਨ ਬੰਦ ਹੋ ਗਈ ਹੈ। ਤੇ ਇਸ ਲਈ ਇਹ ਮਸਲਾ ਸਿਰਫ ਇੱਕ ਮੁਸਲਮਾਨ ਧੀ ਦਾ ਨਹੀਂ ਹੈ, ਸਿਰਫ ਇਹ ਪੂਰੀਆਂ ਬੇਟੀਆਂ ਦਾ ਮਸਲਾ ਹੈ। ਇਹਦੇ ਵਿੱਚ ਹਰੇਕ ਬੰਦੇ ਨੂੰ ਆਪਣੀ ਵਿਰੋਧਤਾ ਦਰਜ ਕਰਾਉਣੀ ਚਾਹੀਦੀ ਹੈ, ਮੁੱਖ ਮੰਤਰੀ ਨਿਤੀਸ਼ ਕੁਮਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਉਸ ਬੇਟੀ ਨੂੰ ਵਾਪਸ ਬਿਹਾਰ ਬੁਲਾ ਕੇ ਉਹਦੇ ਅਹੁਦੇ ਦੇ ਉੱਤੇ ਜਿਹੜਾ ਉਹਨੂੰ ਜੁਆਇਨ ਕਰਾਉਣਾ ਚਾਹੀਦਾ।
ਮੌਲਾਨਾ ਸਾਹਿਬ, ਬੀਜੇਪੀ ਸਰਕਾਰ ਹੈ, ਪੀਐਮ ਮੋਦੀ, ਨਰਿੰਦਰ ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੇ ਉਹਨਾਂ ਨੇ ਇੱਕ ਸਲੋਗਨ ਦਿੱਤਾ ਹੈ, ਬੇਟੀ ਬਚਾਓ ਬੇਟੀ ਪੜਾਓ।
ਹੂੰ
ਕੀ ਲੱਗਦਾ ਹੈ ਬੇਟੀ
ਤੇ ਮੈਂ ਸਮਝਦਾ ਜੇ ਜਿੱਥੇ ਤੱਕ ਸਾਡੇ ਪ੍ਰਧਾਨ ਮੰਤਰੀ ਜੀ ਨੇ ਸਲੋਗਨ ਦਿੱਤਾ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਸ ਸਲੋਗਨ ਦੇ ਤਹਿਤ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਬਿਹਾਰ ਦੇ ਮੁੱਖ ਮੰਤਰੀ ਨੂੰ ਇਹ ਹਦਾਇਤ ਜਾਰੀ ਕਰਨ ਕਿ ਉਹ ਇਸ ਮਾਮਲੇ ਦੇ ਵਿੱਚ ਮਾਫੀ ਮੰਗੇ।
सर, बेटी के साथ आपकी बातचीत हुई है, क्या कुछ उसके मतलब कुछ ऐसा?
ਨਹੀਂ, ਬੇਟੀ ਦੇ ਨਾਲ ਜਿਹੜਾ ਵੀ ਉਹਨਾਂ ਦੀਆਂ ਖਬਰਾਂ ਸੋਸ਼ਲ ਮੀਡੀਆ 'ਤੇ ਹੈ ਜਾਂ ਅੱਜ ਪੰਜਾਬ ਕੇਸਰੀ ਦੇ ਫਰੰਟ ਪੇਜ 'ਤੇ ਉਹਦਾ ਬਿਆਨ ਛਪਿਆ ਹੈ ਕਿ ਮੈਂ ਬਿਹਾਰ ਛੱਡ ਕੇ ਜਾ ਰਹੀ ਹਾਂ, ਤੇ ਬੜੀ ਸ਼ਰਮ ਦੀ ਗੱਲ ਹੈ ਕਿ ਅਗਰ ਇੱਕ ਬੇਟੀ ਨੂੰ ਇੱਕ ਮੁੱਖ ਮੰਤਰੀ ਦੀ ਹਰਕਤ ਦੀ ਵਜ੍ਹਾ ਨਾਲ, ਔਰ ਅਗਰ ਆਪਾਂ ਅਗਰ ਆਪਣੇ ਆਪਣੇ ਘਰ ਦੇ ਉੱਤੇ ਲਾ ਕੇ ਦੇਖੀਏ ਤੇ ਕਿਸੇ ਵੀ ਬੇਟੀ ਦਾ ਜਾਂ ਬੱਚੇ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਪਬਲਿਕ ਦੇ ਵਿੱਚ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਸ ਉਹ ਦਿਮਾਗੀ ਤੌਰ 'ਤੇ ਉਹਦੇ ਜਿਹੜਾ ਸੋਸ਼ਲ ਤੌਰ 'ਤੇ ਉਹਨੂੰ ਅਸੀਂ ਡੈਮੇਜ ਕਰਦੇ ਪਏ ਹਾਂ, ਉਹਦੀ ਜ਼ਿੰਦਗੀ ਨੂੰ ਖਰਾਬ ਕਰਦੇ ਪਏ ਹਾਂ।
जी।
ਕਿਤੇ ਨਾ ਕਿਤੇ ਇਹਦਾ ਅਸਰ ਪੂਰੇ ਜੀਵਨ ਦੇ ਉੱਤੇ ਹੁੰਦਾ। ਇਸ ਲਈ ਉੱਥੇ ਦੀ ਜਿਹੜੀ ਕੈਬਨਿਟ ਹੈ, ਉੱਥੇ ਦੇ ਜਿਹੜੇ ਮੁੱਖ ਮੰਤਰੀ ਹੈ, ਪਹਿਲਾਂ ਉਸ ਬੇਟੀ ਦੇ ਘਰ ਜਾਣ, ਉਹਦੇ ਤੋਂ ਮਾਫੀ ਮੰਗਣ ਤਾਂ ਕਿ ਇਹ ਮਸਲਾ ਜਿਹੜਾ ਹੈ ਉਹ ਹੱਲ ਹੋ ਸਕੇ।
ਤੁਸੀਂ ਮਿਲਣ ਤੁਸੀਂ ਮਿਲਣ ਜਾ ਰਹੇ ਹੋ ਉਸ ਬੇਟੀ ਨੂੰ?
ਬਿਲਕੁਲ, ਉੱਥੇ ਦੇ ਜਿਹੜੇ ਇਮਾਮ ਹੈ ਉਹ ਮਿਲਣ ਲਈ ਜਾਣਗੇ। ਪੰਜਾਬ ਤੋਂ ਤਾਂ ਕੋਈ ਵਫਦ ਨਹੀਂ ਜਾਏਗਾ ਕਿਉਂਕਿ ਬਿਹਾਰ 'ਚ ਇਮਾਰਤ ਸ਼ਰੀਆ ਦਾ ਦਫ਼ਤਰ ਹੈ ਔਰ ਉੱਥੇ ਬੜੇ ਬੜੇ ਸਾਡੇ ਇਮਾਮ ਜਿਹੜੇ ਆ ਪਹਿਲਾਂ ਤੋਂ ਸੇਵਾ ਕਰਦੇ ਆ ਰਹੇ ਨੇ, ਇਸ ਲਈ ਉਹ ਸਾਰੇ ਇਸ ਦੇ ਨਾਲ ਜਿਹੜਾ ਸੰਪਰਕ।
ਕੀ ਲੱਗਦਾ ਤੁਹਾਨੂੰ ਕਿ ਮਾਫੀ ਮੰਗਣ ਦੇ ਨਾਲ ਕਿ ਸੀਐਮ ਸਾਹਿਬ ਨੂੰ ਕੋਈ ਪਛਤਾਵਾ ਹੋਊਗਾ? ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਆਈਆਂ ਹੋਈਆਂ ਉਹਨਾਂ ਦੀਆਂ।
ਪਛਤਾਵਾ ਤਾਂ ਦੇਖੋ, ਪਛਤਾਵਾ ਤਾਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਉਹ ਕਈ ਹਰਕਤਾਂ ਐਸੀਆਂ ਕਰ ਚੁੱਕੇ ਪਿਛਲੇ ਇੱਕ ਸਾਲ ਦੇ ਵਿੱਚ ਕਿ ਚਾਹੀਦਾ ਹੈ ਕਿਤੇ ਨਾ ਕਿਤੇ ਸਰਕਾਰ ਨੂੰ ਕਿ ਮੁੱਖ ਮੰਤਰੀ ਕੋਈ ਸੂਝਵਾਨ ਬੰਦੇ ਨੂੰ, ਹੋ ਸਕਦਾ ਹੈ ਕਿ ਉਹਨਾਂ ਨੇ ਆਪਣੇ ਸਮੇਂ ਬੜੀਆਂ ਸੇਵਾਵਾਂ ਦਿੱਤੀਆਂ ਹੋਣ, ਲੇਕਿਨ ਉਮਰ ਦਾ ਤਕਾਜ਼ਾ ਸ਼ਾਇਦ ਹੁਣ ਉਹਨਾਂ ਕੋਲ ਤਖਤ ਜਿਹੜਾ ਉਹ ਸੰਭਲ ਨਹੀਂ ਰਿਹਾ, ਕਿਉਂਕਿ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਰਾਜਾ ਹੁੰਦਾ ਸੂਬੇ ਦਾ, ਤੇ ਰਾਜਾ ਜਿਹੜਾ ਅਸਲ ਦੇ ਵਿੱਚ ਰਾਜਾ ਨਹੀਂ ਹੁੰਦਾ, ਉਹ ਇੱਕ ਬਾਪ ਦੀ ਤਰ੍ਹਾਂ ਹੁੰਦਾ ਆਪਣੇ ਸੂਬੇ ਦੇ ਲਈ।
ਔਰ ਇੱਕ ਪਿਓ ਜਿਹੜਾ ਆਪਣੇ ਸਾਰੇ ਧੀਆਂ ਪੁੱਤਾਂ ਨੂੰ, ਸਾਰੇ ਬੱਚਿਆਂ ਨੂੰ, ਬੜਿਆਂ ਨੂੰ, ਛੋਟਿਆਂ ਨੂੰ, ਸਭ ਨੂੰ ਪਿਆਰ ਕਰਦਾ, ਸਾਰਿਆਂ ਨੂੰ ਆਪਣੀ ਬੁੱਕਲ 'ਚ ਲੈ ਕੇ ਚੱਲਦਾ, ਤੇ ਫਿਰ ਇਹ ਕਿਸ ਤਰ੍ਹਾਂ ਦਾ ਪਿਓ ਹੈ ਜਿਹੜਾ ਆਪਣੀ ਹੀ ਧੀ ਦੇ ਮੂੰਹ ਤੋਂ ਨਕਾਬ ਉਤਾਰ ਰਿਹਾ? ਤੇ ਕਿਤੇ ਨਾ ਕਿਤੇ ਇਸ ਵਾਰੀ ਉਹਨਾਂ ਨੂੰ ਉੱਥੇ ਵਿਚਾਰਨਾ ਚਾਹੀਦਾ।
ਬਿਹਾਰ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ, ਇਹ ਜਿਹੜਾ ਕੀ ਹੈ ਮੌਲਾਨਾ ਸਾਹਿਬ ਵੱਲੋਂ ਕਿਹਾ ਗਿਆ ਵਾ। ਅ, ਨਿਤਿਸ਼ ਕੁਮਾਰ ਮੁੱਖ ਮੰਤਰੀ ਜਿਹੜੇ ਬਿਹਾਰ ਦੇ ਬਣੇ ਨੇ, ਉਹਨਾਂ ਦੇ ਵੱਲੋਂ ਇੱਕ ਬੇਟੀ ਦਾ ਨਿਕਾਬ ਚੱਕ ਅ, ਅ, ਕਿਹਾ ਗਿਆ ਵਾ ਤੇ ਉਸ ਤੋਂ ਬਾਅਦ ਅ, ਮੁਸਲਿਮ ਭਾਈਚਾਰੇ ਵਿੱਚ ਕਾਫੀ ਰੋਸ ਦੀ ਰੋਸ ਦੀ ਲਹਿਰ ਜਾਗੀ ਹੋਈ ਹੈ ਤੇ ਚਰਚਾ ਦਾ ਇਹ ਸਾਰੀ ਜਗ੍ਹਾ ਮੀਡੀਆ ਦੇ ਵਿੱਚ ਵੀਡੀਓ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਬੀਜੇਪੀ ਪਾਰਟੀ ਦੇ ਵੱਲੋਂ, ਸੈਂਟਰ ਸਰਕਾਰ ਦੇ ਵਿੱਚ ਜਿਹੜੀ ਬੀਜੇਪੀ ਪਾਰਟੀ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਵਾ ਕਿ ਇਸ ਦੇ ਉੱਤੇ ਜ਼ਰੂਰ ਕਾਰਵਾਈ ਜਿਹੜੀ ਕੀਤੀ ਜਾਣੀ ਚਾਹੀਦੀ ਹੈ। ਜੁੜੇ Ludhiana ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।